ਗਊ ਰੱਖਿਆ ਦਲ ਪੰਜਾਬ ਦੇ ਵੱਲੋਂ ਜੰਡਿਆਲਾ ਗੁਰੂ ਦੇ ਵਿੱਚ ਗਊਆਂ ਦੀ ਤਸਕਰੀ ਲਈ ਲਜਾਰੇ ਗਊਆਂ ਨਾਲ ਭਰੇ ਟਰੱਕ ਨੂੰ ਬਰਾਮਦ ਕੀਤਾ ਗਿਆ ਦੱਸਦੀ ਹੈ ਕਿ ਗਊ ਰੱਖਿਆ ਦਲ ਪੰਜਾਬ ਦੇ ਉਪ ਪ੍ਰਧਾਨ ਜੈ ਗੋਪਾਲ ਲਾਲੀ ਦੇ ਵੱਲੋਂ ਇਸ ਸਬੰਧ ਵਿੱਚ ਜਾਣਕਾਰੀ ਦਿੱਤੀ ਗਈ ਹੈ ਕਿ ਖੁੱਪ ਤੋਂ ਸੂਚਨਾ ਮਿਲੀ ਸੀ ਅਜ ਨਾਲਾ ਦੇ ਵਿੱਚ ਗਊਆਂ ਨਾਲ ਭਰਿਆ ਟਰੱਕ ਹੈ ਜਿਹੜਾ ਉਸ ਦੀ ਤਸਕਰੀ ਕੀਤੀ ਜਾ ਰਹੀ ਹੈ ਜਸਨੂ ਉਹਨਾਂ ਦੇ ਵੱਲੋਂ ਪਿੱਛਾ ਕੀਤਾ ਗਿਆ ਕਾਬੂ ਕੀਤਾ ਗਿਆ ਡਰਾਈਵਰ ਨੇ ਟਰੱਕ ਨੂੰ ਭਜਾ ਲਿਆ ਪਰ ਇਹ ਉਹਨਾਂ ਨੇ ਆਪਣੇ ਦਾਲੀਆ ਦੇ ਪੁਲਿਸ ਟੀਮ ਮੁਸ਼ਤੈਦੀ ਨਾਲ ਟਰੱਕ ਨੂੰ ਜੰਡਿਆਲਾ ਗੁਰੂ ਦੇ ਵਿੱਚ ਭੇਜ ਲਿਆ ਉਹਨਾਂ ਦੱਸਿਆ ਕਿ ਟਰੱਕ ਦੇ ਵਿੱਚ ਗਾਵਾਂ ਭਰ ਕੇ ਬੰਨੀਆਂ ਹੋਈਆਂ ਸਨ ਉੱਪਰ ਦੀ ਤਰਪਾਲ ਪਾਈ ਹੋਈ ਸੀ ਜਿਸ ਨਾਲ ਪਰਦਾ ਕੀਤਾ ਹੋਇਆ ਸੀ ਅਤੇ ਉਹਨਾਂ ਨੂੰ ਅੰਦਰ ਹਵਾ ਵੀ ਨਹੀਂ ਸੀ ਜਾ ਰਹੀ ਅਤੇ ਪਿਆਸ ਨਾਲ ਵੀ ਬੇਹਾਲ ਹੋ ਚੁੱਕੀਆਂ ਸਨ ਜੰਡਿਆਲਾ ਗੁਰੂ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਟਰੱਕ ਨੂੰ ਆਪਣੇ ਹਿਰਾਸਤ ਵਿੱਚ ਲਿਆ ਗਿਆ ਟਰੱਕ ਦੇ ਮਾਲਕ ਸਮੇਤ ਦੋ ਹੋਰ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ ਲੁਧਿਆਣਾ ਲਾਈਵ ਲਈ ਸੁਰਿੰਦਰ ਸੋਨੀ ਦੀ ਰਿਪੋਰਟ ਰਸ਼ੀ ਰਾਮ ਜੀ ਜੀ ਨਾਮ ਪੜੋ ਮੈਂ ਆ ਨਾਰੀ ਸਿਹਾਰਤ ਕੁਮਰੀਆ ਤੇ ਆਪਾਂ ਜਗਪਾਲ ਲਾਲੀ ਦੇ ਨਾਲ ਗਾਉਂ ਰੱਖਸ਼ਾ ਦਲ ਦੇ ਵਿੱਚ ਅਗੇ ਹੈ ਜੋ ਕਿ ਇਹਨਾਂ ਨੇ ਸੇਵਾ ਕਰੀਦੀ ਹੈ ਤੇ ਜਿੱਦਾਂ ਕਿ ਤੁਹਾਨੂੰ ਅੱਜ ਇਹ ਟਰੱਕ ਹੋਇਆ ਤੇ ਕਿੱਥੇ ਨਿਕਲੂ ਅੱਜ ਵਾਰ ਇਹ ਕਹਿਣਾ ਚਾਹਾਂਗੇ ਜਿੱਦਾਂ ਕਿ ਇਹਨਾਂ ਸੀਨੀਅਰ ਜਿਹੜੇ ਜਗਪਾਲ ਲਾਲੀ ਇਹਨਾਂ ਨੂੰ ਮਿਲੀ ਇਨਫੋਰਮੇਸ਼ਨ ਕਿ ਇੱਦਾਂ ਗਾਵਾਂ ਦੀ ਤਸਕਰੀ ਹੋਣ ਲੱਗੀ ਹੈ ਜੋ ਕਿ ਇਹਨਾਂ ਲੋ ਟਰ ਇਸ ਹਾਮਲ ਜਿਹਨਾਂ ਨੂੰ ਵਿਜੇ ਭਾਈ ਨੇ ਦੱਸਿਆ ਕਿ ਜਾਣੇ ਸੀ ਤੇ ਉਸ ਹੱਬ ਫਿਰ ਆਪਾਂ ਦੀ ਸ਼ੁਰੂ ਤੋਂ ਨਾਕਾਬੰਦੀ ਕਰਨੀ ਆਪਣੇ ਵੱਲੋਂ ਸ਼ੁਰੂ ਕੀਤੀ ਹੈ ਤੇ ਕਰਦੇ ਕਰਾਂਦੇ ਆਪਾਂ ਇਹਨਾਂ ਨੂੰ ਟੋਲ ਤੇ ਆਪਾਂ ਰੋਕ ਲਿਆ ਜਿਹਦੇ ਵਿੱਚੋਂ ਤਿੰਨ ਬੰਦੇ ਤਾਂ ਹੀ ਫਰਲੇ ਆ ਇੱਕ ਮੌਕੇ ਤੇ ਭੱਜ ਗਿਆ ਵਾ ਮੰਗ ਕਰਤੀ ਮੰਗਾ ਦਿਆ ਹੈ ਇਹ ਕਿ ਜੋ ਵੀ ਬੰਦੀਆਂ ਦੇ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ ਪਿਛਲੇ ਦਿਨੀ ਵੀ ਜਿਹੜਾ ਤਰਨ ਦਾ ਨੌਸ ਲਟਰ ਹੌਸ ਫੜਿਆ ਜਿਹਦੇ ਵਿੱਚ ਪੰਜ ਕਮਿੰਟਲ ਮਾਰ ਲਈ ਆ ਮੌਕੇ ਤੇ ਜਾ ਕੇ ਆ ਫੜਿਆ ਕੁਝ ਬੰਦੇ ਫੜਾਇ ਦਿੱਤੇ ਇੱਥੇ ਤਿੰਨ ਬੰਦੇ ਫੜੇ ਆ ਤੇ ਇੱਕ ਭੱਜ ਗਿਆ ਮੌਕੇ ਤੇ ਜਿਹੜਾ ਕਿ ਡਰਾਈਵਰ ਫੜਿਆ ਗਿਆ ਜਿਹਦਾ گاਵਾ ਦਾ ਹੈਗਾ ਜਿਹਦਾ ਭਤੀਜਾ ਵੀ ਫੜਿਆ ਗਿਆ ਜਿਹੜਾ ਮੇਨ ਤਸਕਰੀ ਕਰਾਉਂਦੇ ਹਾਈ ਉਹ ਬੰਦਾ ਭੱਜ ਗਿਆ ਜਿਹਨੂੰ ਜਿਹੜਾ ਉਹ ਡਿਫਾਲਟਰ ਜਿਹਨੂੰ ਪਤਾ ਹੈ ਕਿ ਫਾਰਸ ਹੋ ਸਕਦੀ ਹੈ ਉਹ ਬੰਦਾ ਦੌੜ ਗਿਆ ਤੇ ਤਿੰਨ ਬੰਦੇ ਇੱਥੋਂ ਜਨਾਲੇ ਦੇ ਹੀ ਐ ਇਹ ਗੁਜਰਪੁਰੇ ਦਾ ਵੱਡੇ ਦਾ ਛੋਟੇ ਦਾ ਉਧਰ ਦੇ ਗਿਆ ਟ੍ਰੱਕ ਪੜਿਆ ਉਹ ਉਹਨਾਂ ਨੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਕੋਸ਼ਿਸ਼ ਕੀਤੀ ਤੁਹਾਨੂੰ ਪਤਾ ਯਾਰ ਕੋਈ ਜਿਹੜਾ ਚੋਰ ਹੁੰਦਾ ਉਹ ਭਜਣ ਦੇ ਮੌਕੇ ਤੋਂ ਕੋਸ਼ਿਸ਼ ਕਰਦਾ ਹੀ ਹੈ ਉਹ ਅੱਗੇ ਭਜ ਨਹੀਂ ਪਾਏ ਉੱਥੇ ਰਸ਼ ਕਰਨੇ ਰੋਗੇ ਤੇ ਆਪਾਂ ਇਹ ਟਰੱਕ ਜੀ ਨਾਲਾ ਡਿੱਪ ਲਿਆ ਹੈਗਾ ਹਾਂ ਜੀ ਹਾਂ ਜੀ ਇਹ ਜਨਾਲੇ ਦਾ ਹੀ ਟਰੱਕ ਹੈ ਉੱਥੋਂ ਹੀ ਲੋਡ ਕਰਕੇ ਅਸਾਮ ਜਾਣਾ ਹੈ ਤੇ ਵਿੱਚ ਉਹਨਾਂ ਨੇ ਤੁਹਾਨੂੰ ਪਤਾ ਹੈ ਕਿ ਗਾਵਾਂ ਨੂੰ ਮਾਰ ਕੇ ਬੋਨ ਤਸਕਰੀ ਕਰਕੇ ਬੋਨ ਦਾ ਕਰਕੇ ਸਾਰਾ ਕੁਝ ਸਾਫ ਸਫਾਈ ਤੇ ਗਾਂ ਵੇਚ ਦੇਣਾ ਹੈ ਪ੍ਰਸ਼ਾਸਨ ਕੋ ਇਹ ਹੀ ਮੰਗ ਹੈ ਜੋ ਕਿ ਇਹਨਾਂ ਨੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੋ ਕਿ ਅਸੀਂ ਪਹਿਲਾਂ ਵੀ ਲੱਗੇ ਆਂ ਜਿਹੜਾ ਸਲੱਟਰ ਹਾਊਸ ਫੜਿਆ ਉਹਨਾਂ ਦੇ ਪੰਜ ਬੰਦੇ ਆ ਹੀ ਫੜੇ ਉਹਨਾਂ ਨੂੰ ਪੂਰੀ ਜੇਲ੍ਹ ਕਰਾ ਕੇ ਕਾਨੂੰਨੀ ਕਾਰਵਾਈ ਤੇ ਸਲੱਟਰ ਹਾਊਸ ਨੂੰ ਪੂਰਾ ਸਰਕਾਰ ਸੀਲ ਕਰਾਇਆ ਹੀ ਪਿਛਲੇ ਦਿਨ ਤੁਸੀਂ ਜਿੰਨਾ ਦੇਖ ਸਕਦੇ ਜੀ ਆਪਾਂ ਇਹਨੂੰ ਵੀ ਪੂਰੀ ਕਾਰਵਾਈ ਕਰਾਵਾਂਗੇ ਐਂਡ ਤੱਕ ਐ ਨਹੀਂ ਕਿ ਇੱਥੇ ਫੜੀਆਂ ਬੱਤੇ ਛੱਡ ਕੇ ਚਲ ਜਾਾਂਗੇ ਕਿ ਆਪੇ ਪ੍ਰਸ਼ਾਸਨ ਦੇਖੇਗਾ ਇਹਦੀ ਪੂਰੀ ਪੈਰਵਾਈ ਕਰਕੇ ਸਾਰਾ ਚੀਜ਼ ਕਰਕੇ ਇਹਨੂੰ ਗਊਸ਼ਾਲਾ ਪਹੁੰਚਾ ਕੇ ਟਰੱਕ ਦੀ ਪੂਰਾ ਕਰਕੇ ਇਹਨੂੰ ਬੌਂਡ ਕਰਾ ਕੇ ਫੇਰ ਜਾਵਾਂਗੇ ਆਪਾਂ ਅੰਦਰ ਗਾਵਾਂ ਦੀ ਹਾਲਤ ਕਿਦਾਂ ਦੀ ਸੀ ਬਹੁਤ ਮਾੜੀ ਹੈ ਭਾਜੀ ਪਿਆਸੀ ਹੋਈਆਂ ਪਈਆਂ ਹੁਣ ਤੁਸੀਂ ਇਹੀ ਖਲੋਤੇ ਆਂ 10 ਮਿੰਟੜ ਕੋ ਖਲੋਣਾ ਮੁਸ਼ਕਲ ਹੋਇਆ ਪਿਆ ਉਹ ਰਾਤ ਦੀਆਂ ਗਾਵਾਂ ਪੂਰੀਆਂ ਬੰਦ ਸੀ ਇਹ ਹੁਣ ਖੁੱਲਿਆ ਹੀ ਆਪਣੇ ਅੱਤੀਆ ਭੱਜਾਵਾਂ ਨੇ ਖੁੱਲਿਆ ਇੱਥੇ ਹਵਾ ਦਾ ਇੱਕ ਪਿੰਟ ਨਹੀਂ ਸੀ ਜਾਨ ਲਈ ਤਰਪਾਲ ਪਾਈ ਫੱਟੇ ਲਾ ਆਪਣੇ ਆਪ ਲਾਏ ਆ ਠੀਕ ਆ ਜੀ ਤੇ ਤਿੰਨ ਤੋਂ ਚਾਰ ਗਾਵਾਂ ਅੰਦਰ ਬੇਹੋਸ਼ ਬਈਆਂ ਲੇਵੀ ਉਹਨੂੰ ਦੇਖਦੇ ਕੱਢ ਕੇ ਤਾਂ ਕੀ ਬੰਦਾ ਵਾ ਕਉ ਇਨਸ਼ਾ ਅ ਲਜਾਇਆ ਜਾਏਗਾ ਨਾ ਸਰ ਕੀ ਨਾਮ ਜੀ ਆਪਣੀ ਜੈ ਸ਼੍ਰੀ ਰਾਮ ਜੀ ਮੇਰਾ ਨਾਮ ਵਿਜੇ ਕੁਮਾਰ ਹੈ ਜੀ ਅਸੀਂ ਪ੍ਰੋਪਰ ਜੈਗਪਾਲ ਲਾਲੀ ਜੀ ਦੀ ਟੀਮ ਆ ਅੱਜ ਜੋ ਕੀ ਜੈ ਸਾਡੇ ਜੈਗਪਾਲ ਲਾਲੀ ਜੀ ਨੂੰ ਸੂਹ ਮਿਲੀ ਸੀ ਕਿ ਗਾਵਾਂ ਦੀ ਅੱਜ ਤਸਕਰੀ ਹੋ ਰਹੀ ਹੈ ਇਹ ਸਾਰੀ ਤਸਕਰੀ ਜਾਣੀ ਸੀ ਅਸਾਮਲੀ ਸਾਈਡ ਪ੍ਰੋਪਰ ਅਸੀਂ ਇੱਥੇ ਜੰਡਿਆਲਾ ਲਾਗੇ ਨਾਕਾ ਲਗਾਇਆ ਹੋਇਆ ਅਸੀਂ ਜਦੋਂ ਇਹ ਟਰੱਕ ਆਇਆ ਸਾਡੇ ਜੈਗਪਾਲ ਲਾਲੀ ਜੀ ਤੇ ਆਪਣੀ ਸਾਰੀ ਟੀਮ ਨੇ ਇੱਥੋਂ ਇੱਥੋਂ ਆਪਣਾ ਟਰੱਕ ਕਾਬੂ ਕੀਤਾ ਤੇ ਇਹ ਸਾਰਾ ਟਰੱਕ ਥਾਣੇ ਵਿੱਚ ਇਹਨਾਂ ਨੂੰ ਪੇਸ਼ ਕਰ ਦਿੱਤਾ ਗਿਆ ਇਹ ਸਾਰੀਆਂ گاਵਾ ਜਾਣੀਆਂ ਸੀ ਆਸਾਂ ਵਿੱਚ ਇਹਨਾਂ ਦਾ ਸਾਰਾ ਉੱਥੇ گاਵਾਸ ਵਿਕਣਾ ਸੀ ਘੜ ਤੋਂ ਘਟ ਨਹੀਂ ਤੇ 20 ਤੋਂ 22 گاਵਾਵਾਂ ਆ ਗਈਆਂ ਵਿੱਚ ਪਤਾ ਲੱਗ ਰਿਹਾ ਕਿ ਦੋ ਤਿੰਨ گاਵਾਵਾਂ ਬਿਹੋਸ਼ ਵੀ ਹੋ ਗਈਆਂ ਨੇ ਇਹ ਬੁੱਚੜਾ ਨੂੰ ਅਸੀਂ ਪੱਲਾ ਵੀ ਵਾਰਨਿੰਗ ਦਿੱਤੀ ਆ ਹੁਣ ਫੇਰ ਵਾਰਨਿੰਗ ਦਿੰਨੇ ਆ ਹਟਜੋ ਪੰਜਾਬ ਦੀ ਧਰਤੀ ਤੋਂ ਇਹ ਕੰਮ ਛੱਡ ਦੋ ਛੱਡ ਦੋ ਜਿਸ ਦਿਨ ਅੱਡੇ ਆਤੀ ਲੱਗੇ ਇਹਨਾਂ ਦਾ ਉਹ ਹਾਲ ਕਰਾਂਗੇ ਸਾਡੀ گاਊ ਮਾਤਾ ਇਹ ਸਾਡੀ گاਊ ਮਾਤਾ ਦੇ ਉਗਲ ਵੀ ਚੱਕਣਗੇ ਇਹਨਾਂ ਨੂੰ ਛੱਡਿਆ ਨਹੀਂ ਜਾਏਗਾ ਅਸੀਂ ਪੱਲਾ ਵੀ ਤਰਨ ਤਾਰਨ ਲੱਗੋ ਸਲਾਈਡ ਹਾਊਸ ਫੜਿਆ ਸੀ ਸਾਡੇ ਜੈਗਪਾਲ ਲਾਲੀ ਉਹਨਾਂ ਨੇ ਉਹਨਾਂ ਦੀ ਸਾਰੀ ਟੀਮ ਨੇ ਉਦੋਂ ਵੀ ਅਸੀਂ ਸਾਰੇ ਬੰਦੇ ਅੰਦਰ ਫੜਵਾ ਦਿੱਤੇ ਹੁਣ ਵੀ ਇਹਦੇ ਨਾਲ ਤਿੰਨ ਤੋਂ ਚਾਰ ਬੰਦੇ ਨੇ ਇੱਕ ਬੰਦਾ ਭੱਜ ਗਿਆ ਤਿੰਨ ਬੰਦੇ ਅਸੀਂ ਅੰਦਰ ਥਾਣੇ ਕਾਬੂ ਕਰਵਾ ਦਿੱਤੇ ਨੇ ਇਹ ਸਾਰਾ ਇਹਨਾਂ ਨੇ گاਉਆਂ ਨੂੰ ਤਸਕਰੀ ਕਰਵਾਉਣੀ ਸੀ ਆਪਣਾ ਬਾਹਰਲੇ ਦੇਸ਼ਾਂ ਦੇ ਵੱਡੇ ਵੱਡੇ ਕੀ ਆ ਸਾਰੀ ਉੱਥੇ ਸਪਲਾਈ ਕਰਵਾਉਂਦੇ ਨੇ ਅੱਜ ਇਹ ਟਰੱਕ ਅਸਾਮ ਚੱਲਾ ਸੀ ਪ੍ਰਸ਼ਾਸਨਤਵਾਹੀ ਇਹ ਹੀ ਮੰਗ ਕਰਦੇ ਆ ਕਿ ਇਹਨਾਂ ਨੂੰ ਵੱਧ ਤੋਂ ਵੱਧ ਕਾਨੂੰਨੀ ਕਾਨੂੰਨ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਤਾਂ ਕਿ ਆ ਜਿਹੜੇ ਪੱਲਾ ਵੀ ਜੋ ਹੈ ਬੁੱਚੜੇਗੇ ਨੇ ਜੋ ਹੈ گاਵਾਂ ਦਾ ਕਰ ਰਹੇ ਨੇ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲੇਗੀ ਤੇ ਇਹਨਾਂ ਨੂੰ ਅਗਲ ਆਏਗੀ ਇਹ ਫੇਰ ਹੀ ਹਟਣਗੇ ਕਿਉਂਕਿ ਇਹਨਾਂ ਨੇ ਪੰਜਾਬ ਵਿੱਚ ਉਹ ਗੰਦ ਪਾਇਆ ਤੁਹਾਨੂੰ ਪੱਲਾ ਯੂਪੀ ਵਿੱਚ ਗੰਦ ਪਾਉਂਦੇ ਸੀ ਯੂਪੀ ਵਿੱਚ ਉਹਨਾਂ ਨੂੰ ਸਰਕਾਰ ਨਹੀਂ ਭਜਾਇਆ ਇਹ ਹੁਣ ਪੰਜਾਬ ਵਿੱਚ ਆ ਕੇ ਗੰਦ ਪਾਣ ਲੱਪੇ ਨੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਵਿੱਚ ਗੰਦ ਨਹੀਂ ਪਏਗਾ ਪੰਜਾਬ ਵਿੱਚ ਇਹਨਾਂ ਨੂੰ ਉਹ ਜੁੱਤੀਆਂ ਵੱਜਣਗੀਆਂ ਉਹ ਜੁੱਤੀਆਂ ਵੱਜਣਗੀਆਂ ਤਾਂ ਕਿ ਇਹ ਦੁਬਾਰਾ ਇੱਥੇ ਪੰਜਾਬ ਦੀ ਧਰਤੀ ਵਿੱਚ ਨਹੀਂ ਕੋਈ ਬੁੱਚੜਵਾ ਆਏਗਾ ਨਾ ਹੀ ਬੁੱਚੜਖਾਨਾ ਖੋਲੇਗਾ ਪੰਜਾਬ 'ਚ ਇਹਨਾਂ ਨੂੰ ਉਹ ਛਿੱਤਰ ਵੱਜਣਗੇ ਉਹ ਛਿੱਤਰ ਵੱਜਣਗੇ ਕਿ ਇਹ ਯਾਦ ਰੱਖਣਗੇ ਕਿ ਇੱਥੇ ਕੋਈ ਇਹਨਾਂ ਨੂੰ ਗਾਵਾਂ ਦੀ ਗਾਂ ਸਾਡੀ ਮਾਂ ਹੈ ਆਹੀ ਇਹਨਾਂ ਨੂੰ ਛੱਡਾਂਗੇ ਨਹੀਂ ਜਿਹੜਾ ਜਿਹੜਾ ਸਾਡੇ ਡੀਕੇ ਆਏਗਾ ਉਹਨਾਂ ਦੀ ਪੂਰੀ ਰੀਜ ਇਹਨਾਂ ਦਾ ਛਿੱਤਰ ਵੀ ਹੋਏਗੀ ਤੇ ਪੁਲਿਸ ਪ੍ਰਸ਼ਾਸਨ ਤੇ ਵੀ ਫੜਾਇਆ ਜਾਏਗਾ ਤੇ ਇਹਨਾਂ ਤੇ ਕਾਰਵਾਈ ਵੀ ਕਰਵਾਈ ਜਾਏਗੀ ਮੇਰਾ ਨਾਮ ਜਗਪਤ ਲਾਲੀਆ ਜੀ ਪੰਜਾਬ ਉਪ ਪ੍ਰਧਾਨ ਗਊ ਰਖਸ਼ਾ ਦਲ ਰਜਿਸਟਰਡ ਸਾਨੂੰ ਅੱਜ ਗੁਪਤ ਸੂਚਨਾ ਮਿਲੀ ਸੀ ਕਿ ਇਸ ਟਰੱਕ ਦੇ ਵਿੱਚ ਗਊ ਅੰਸ਼ ਨੂੰ ਕੱਟਣ ਦੇ ਲਈ ਪੰਜਾਬ ਤੋਂ ਸ਼੍ਰੀ ਅਮਨਸਰ ਸਾਹਿਬ ਤੋਂ ਅਸਾਮ ਲੈ ਜਾਇਆ ਜਾ ਰਿਹਾ ਔਰ ਅਸੀਂ ਆਪਣੇ ਸੋਰਸ ਦੇ ਮੁਤਾਬਕ ਨਾਕਾ ਲਗਾਇਆ ਔਰ ਪੁਲਿਸ ਨੂੰ ਇਨਫੋਰਮ ਕੀਤਾ ਜਦੋਂ ਅਸੀਂ ਇਹ ਟਰੱਕ ਨੂੰ ਰੋਕਣ ਲਈ ਹੱਥ ਦਿੱਤਾ ਤੇ ਨੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਸਾਡੇ ਡਰਾਈਵਰ ਦੀ ਤੇ ਪੁਲਿਸ ਦੀ ਸੂਝ-ਬੂਝ ਨਾਲ ਅਸੀਂ ਅੱਗੋਂ ਦੀ ਨਾਕਾ ਲਾ ਕੇ ਗੱਡੀਆਂ ਅੱਗੇ ਲਾ ਕੇ ਤੇ ਇਸ ਟਰੱਕ ਨੂੰ ਰੋਕ ਲਿਆ ਤਿੰਨ ਬੰਦੇ ਚਾਰ ਬੰਦੇ ਸੀ ਟਰੱਕ 'ਚ ਮਾਲਕ ਭੱਜ ਗਿਆ ਵਿੱਚੋਂ ਤੇ ਡਰਾਈਵਰ ਤੇ ਦੋ ਡਰਾਈਵਰ ਤੇ ਇੱਕ ਕਲਿੰਡਰ ਉਹ ਸਾਡੇ ਹੱਥ ਆ ਗਿਆ ਜੀ ਉਹ ਫੜ ਕੇ ਅਸੀਂ ਪੁਲਿਸ ਨੂੰ ਹੈਂਡ ਓਵਰ ਕਰਤਾ ਤਾਂ ਲੱਗਾ ਵੀ ਟੂਫੂ ਲੈ ਕੇ ਕੀ ਹਿਸਾਬ ਦਾ ਇਹ ਸਰ ਲੈ ਕੇ ਆਏ ਜੀ ਜਨਾਲੇ ਤੋਂ ਅਜਨਾਲੇ ਦੇ ਵਿੱਚ ਕੋਈ ਮਦਗੀ ਸਭ ਹੀ ਨਾ ਦਾ ਬੰਦਾ ਜਿਹੜਾ ਗਾਉ ਦੀ ਤਕਸੀਰੀ ਕਰਦਾ ਉਹ ਤੇ ਅੱਗੇ ਵੀ ਪਰਚੇ ਆ ਕਾਫੀ ਪਰਚੇ ਸਾਡੇ ਕੋਲ ਕਾਪੀਆਂ ਆ ਰਹੀਆਂ ਇੱਕ ਪਾਣੀ ਪਾਤੇ ਚ ਵੀ ਉਹਦੇ ਪਰਚਾ ਹੋਰ ਹੀ ਪੰਜਾਬੀ ਚ ਇੱਕ ਦੋ ਪਰਚੇ ਗਏ ਆ ਉਹਦਾ ਕੰਮ ਹੀ ਇਹ ਹੈ ਜੀ ਨਕਲੀ ਕਾਗਜ਼ ਬਣਾ ਕੇ ਤੇ ਪੰਜਾਬ ਤੋਂ ਅੰਮ੍ਰਿਤਸਰ ਤੋਂ ਗਉਆਂ ਅਸਾਮ ਕਲਕੱਤੇ ਦੂਸਰੇ ਪ੍ਰਦੇਸ਼ਾਂ ਨੂੰ ਭੇਜਦਾ ਜਦ ਕਿ ਦੂਸਰੇ ਪ੍ਰਦੇਸ਼ਾਂ ਨੂੰ ਅਸੀਂ ਗਾਉਂ ਭੇਜ ਨਹੀਂ ਸਕਦੇ ਔਰ ਗਾਈਆਂ ਦੇਖੋ ਜੀ 22 ਗਾਈਆਂ ਧੂਸ ਧੂਸ ਕੇ ਭਰੀਆਂ ਹਈਆਂ ਨਾ ਅੰਦਰ ਕੋਈ ਚਾਰਾ ਨਾ ਪਾਣੀ ਦਾ ਪ੍ਰਬੰਧ ਆ ਔਰ ਇਹ ਕਹਿੰਦਾ ਜੀ ਇਹ ਕਾਗਜ਼ ਬਣਾਏ ਜੀ ਦੁੱਧ ਦੀ ਗਾਈਆਂ ਔਰ ਤੁਹਾਡੇ ਪੱਤਰਕਾਰਾਂ ਦੇ ਮਾਧਿਅਮ ਨਾਲ ਮੈਂ ਦੱਸਣਾ ਚਾਹੁੰਦਾ ਕਿ ਜਿਹੜੀਆਂ ਦੁੱਧ ਦੀ ਗਾਈਆਂ ਹੁੰਦੀਆਂ ਨਾ ਉਹ ਤਾਂ ਇੱਕ ਪ੍ਰੋਸੈਸ ਹੁੰਦਾ ਪਹਿਲੀ ਗੱਲ ਤੇ ਧੂਸ ਧੂਸ ਕੇ ਹੀ ਭਰ ਨਹੀਂ ਸਕਦੇ ਕਿਉਂਕਿ ਐਕਲੂਟੀ ਐਕਟ ਦੇ ਅੰਦਰ ਆਉਂਦਾ ਕਿਸੇ ਨੂੰ ਜਬਰਨ ਮਦਗੀ ਲੰਦੇ ਆ ਬੰਦਕ ਬਣਾ ਕੇ ਰੱਖਣਾ ਐਕਲੂਟੀ ਐਕਟ ਦੇ ਅੰਦਰ ਆਉਂਦਾ ਉਹ ਵੀ ਅਸੀਂ ਕਰਾਵਾਂਗੇ ਔਰ ਦੂਸਰੀ ਗੱਲ ਜਿਹੜੀ ਦੁੱਧੀ ਗਾਈਆਂ ਹੁੰਦੀਆਂ ਜਿਹੜੀਆਂ ਅਸੀਂ ਵਪਾਰਿਕ ਗਾਈਆਂ ਹੁੰਦੀਆਂ ਉਹ ਅਸੀਂ 6 ਤੇ 7 ਤੋਂ ਵੱਧ 8 ਤੋਂ ਵੱਧ ਨਹੀਂ ਇਹਦੇ ਅੰਦਰ ਲਿਜਾ ਸਕਦੇ ਉਹਦੇ ਡਿਸਨਨ ਚਾਹੀਦਾ ਉਹਨਾਂ ਨੂੰ ਹਵਾ ਚਾਹੀਦੀ ਆ ਔਰ ਹਵਾ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਜਦ ਕਿ ਇਹਦੇ ਵਿੱਚ ਕੋਈ ਹਵਾ ਪਾਣੀ ਦਾ ਪ੍ਰਬੰਧ ਨਹੀਂ ਜਦੋਂ ਅਸੀਂ ਫਣੀਆਂ ਸੀ ਤੇ ਇਹਦੇ ਨਾਲ ਫੱਟੇ ਲਾਏ ਹੋਏ ਸੀ ਇੱਥੇ ਫਟਿਆਂ ਨਾਲ ਬੰਦ ਕੀਤੀਆਂ ਤੇ ਉਤੋਂ ਤਰਪੈਲ ਨਾਲ ਬੰਦ ਕੀਤੀਆਂ ਸੀ ਬਿਲਕੁਲ ਇੱਕ ਹਵਾ ਦਾ ਤਿੰਕਾ ਵੀ ਨਹੀਂ ਅੰਦਰ ਜਾ ਸਕਦਾ ਸੀ ਔਰ ਅਸੀਂ ਖੋਲ ਕੇ ਜਦੋਂ ਉਹਨਾਂ ਨੂੰ ਹਵਾ ਲਈ ਆਈ ਤੇ ਹਪ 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 ਕਰਨ ਲੱਗੀਆਂ ਸੀ ਔਰ ਜਿਹੜੀਆਂ ਗਾਈਆਂ ਦੁੱਧ ਦੀ ਗਾਈਆਂ ਹੁੰਦੀਆਂ ਉਹਦਾ ਪ੍ਰੋਸੈਸ ਹੁੰਦਾ ਕਿ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦੇਣੀ ਹੁੰਦੀ ਹੈ ਉਹ ਡੀਸੀ ਸਾਹਿਬ ਡਿਪਟੀ ਡਾਇਰੈਕਟਰ ਨੂੰ ਮਾਰਕ ਕਰਦੇ ਆ ਉਹ ਡਿਪਟੀ ਡਾਇਰੈਕਟਰ ਸਾਹਿਬ ਉਸ ਗਾਈਆਂ ਨੂੰ ਜਿਹੜੀਆਂ ਗਾਈਆਂ ਅਸੀਂ ਦੁੱਧੀਆਂ ਪਰਮਿਟ ਲੈ ਕੇ ਉਹਦਾ ਪਰਮਿਟ ਬੰਦਾ ਲੈ ਕੇ ਅਸੀਂ ਜਾਣੀ ਹੁੰਦੀ ਆ ਦੂਸਰੇ ਸ਼ਹਿਰਾਂ ਚ ਵੀ ਚੱਲਨੀ ਪਹਿਲੀ ਗੱਲ ਤੇ ਇੰਨੀ ਦੂਰ ਜਾ ਨਹੀਂ ਸਕਦੀਆਂ ਦੁੱਧ ਦੁੱਧ ਵਾਲੀਆਂ ਗਾਈਆਂ ਆਸਾਮ 400 ਮਤਲਬ ਕਿੰਨੇ ਕਿਲੋਮੀਟਰ ਦੇ 4 ਦਿਨ ਦਾ ਰਸਤਾ ਦੁੱਧ ਵਾਲੀਆਂ ਗਾਈਆਂ ਵੈਸੇ ਜਾ ਹੀ ਨਹੀਂ ਸਕਦੀਆਂ ਇੰਨੀ ਦੂਰ ਦੂਸਰੇ ਪ੍ਰਦੇਸ਼ੀ ਚ ਚਲੋ ਫਿਰ ਵੀ ਜੇ ਇਹਨੇ ਇੱਕ ਨਕਲੀ ਕਾਗਜ਼ ਬਣਾਇਆ ਤਾਂ ਉਹਦਾ ਪਰਦਾਬਾਸ਼ਾ ਹੀ ਕਰਤੀ ਹੈ ਤੁਹਾਡੇ ਤਸਰੇ ਮਾਧਿਅਮ ਨਾਲ ਉਹ ਜਿਹੜਾ ਡਿਪਟੀ ਡਾਇਰੈਕਟਰ ਨੂੰ ਮਾਰਕ ਕਰਦੇ ਡੀਸੀ ਸਾਹਿਬ ਉਹ ਗਾਈਆਂ ਉੱਥੇ ਰੱਖਦਾ 2 ਤੋਂ 3 ਦਿਨ ਔਰ ਉਹਨਾਂ ਨੂੰ ਗਾਈਆਂ ਨੂੰ ਬਗੈਦਾ ਸਵੇਰੇ ਸ਼ਾਮ ਚੋਇਆ ਜਾਂਦਾ ਉਹਦੇ ਵਿੱਚ 15 ਤੋਂ 20 ਕਿਲੋ ਚ ਦੁੱਧ ਨਿਕਲਣਾ ਚਾ ਅਗਰ 15 ਤੋਂ 20 ਕਿਲੋ ਦੁੱਧ ਉਹਦੇ ਅੰਦਰੋਂ ਨਿਕਲਦਾ ਤੇ ਉਹਨੂੰ ਇੱਕ ਮੋਹਰ ਦਿੱਤੀ ਜਾਂਦੀ ਆ ਹੈਲਥ ਦੀ ਲਾ ਕੇ ਕਿ ਇਹ ਗਾਇਆਂ ਜਿਹੜੀਆਂ ਦੁੱਧ ਹੀ ਗਾਇਆਂ ਔਰ ਉਹ ਜਾ ਕੇ ਗਾਇਆਂ ਦਾ ਜਿਹੜਾ ਡੀਸੀ ਸਾਹਿਬ ਨੂੰ ਦਿੰਦੇ ਆ ਡੀਸੀ ਸਾਹਿਬ ਉਹਦੇ ਪਰਮਿਟ ਬਣਾਉਂਦੇ ਆ ਪਰ ਪਰਮਿਟ 'ਚ ਇੱਕ ਲਾਈਨ ਲਿਖੀ ਜਾਂਦੀ ਆ ਕਿ ਫੇਰ ਵੀ ਅਗਰ ਕੋਈ ਇਸਨ ਗਾਇਆਂ ਦੇ ਉੱਤੇ ਰਸਤੇ ਵਿੱਚ ਆਬਜੈਕਸ਼ਨ ਕਰਦਾ ਤੇ ਉਹਦਾ ਪਰਮਿਟ ਕੈਨਸਲ ਸਮਝਾ ਜਾਏਗਾ ਔਰ ਕੀ ਮੰਗਰ ਤੇ ਪ੍ਰੋਚਰ देखो ये प्रशासन ਤੋਂ ਅਸੀਂ ਮੰਗ ਕਰਦੇ ਆਂ ਅਸੀਂ ਪਿਛਲੇ ਦਿਨਾਂ ਵਿੱਚ ਤਰਤਾ ਰੋਡ ਤੇ ਇੱਕ ਸਲੈਟਰ ਹਾਊਸ ਪੜਿਆ ਸੀ ਉੱਥੇ ਗਾਈਆਂ ਪਤਾ ਨਹੀਂ ਕਿੱਥੋਂ ਵੱਢ ਕੇ ਲਿਆਉਂਦੇ ਸੀ ਕਿ ਉੱਥੇ ਆ ਕੇ ਉਹਨਾਂ ਨੂੰ ਪੀਸ ਕਰਕੇ ਤੇ ਪਕਸ਼ਿਆਂ ਵਿੱਚ ਪੈਕ ਕਰਦੇ ਸੀ ਔਰ ਅਸੀਂ 100 ਕਿੰਨੇ ਬਕਸੇ ਸੀਗੇ 10-10 ਕਿਲੋ ਦੇ ਤੇ 20-20 ਕਿਲੋ ਦੇ ਫੜ ਕੇ ਪੁਲਿਸ ਨੂੰ ਦਿੱਤੇ ਪਰਚਾ ਕਰਾਇਆ ਉਹਨਾਂ ਦੇ ਵੀ ਬੰਦੇ ਅੰਦਰ ਦਿੱਤੇ ਆ ਅਸੀਂ ਤਾਂ ਮੰਗ ਇਹ ਕਰਦੇ ਪੰਜਾਬ ਸਰਕਾਰ ਕੋਲ ਦੇਖੋ ਜੀ ਇਹ ਪਵਿੱਤਰ ਧਰਤੀ ਆ ਪੰਜਾਬ ਦੀ ਔਰ ਖਾਸ ਕਰਕੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਆ ਔਰ ਇੱਥੇ ਗਊਆਂ ਦਾ ਮਤਗੀ ਲੰਦੇ ਆ ਵੱਧ ਕਰਨ ਲਈ ਗਊਆਂ ਲੈ ਕੇ ਜਾਣੀਆਂ ਬੜੀ ਸ਼ਰਮਨਾਕ ਗੱਲ ਆ ਔਰ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਧਾਰਾ ਲਾਈਆਂ ਜਾਣ ਕਿ ਜਿਹੜੇ ਇਹ ਬੰਦੇ ਕਿ ਬਾਹਰ ਨਾ ਆ ਸਕਣ ਤੈਹ ਦਿਨਾ ਜੇਲ੍ਹਾਂ ਚ ਹੀ ਰਹਿਣ ਤਾਂ ਕਿ ਇਹਨਾਂ ਨੂੰ ਸਿਹਤ ਆ ਜਾਏ ਕਿ ਕਿਸੇ ਵੀ ਜੀਵ ਜੰਤੂ ਨੂੰ ਦਾ ਵੱਧ ਕਿਵੇਂ ਕਰਨਾ ਕਿਉਂਕਿ ਉਹਦੇ ਅੰਦਰ ਵੀ ਜਾਨ ਹੁੰਦੀ ਆ ਇਨਸਾਨ ਨੂੰ ਤਾਂ ਚੁੰਡੀ ਵੜ ਦੋ ਤੇ ਕਿੰਨਾ ਕਹਿ ਰਾਂਦਾ ਤੇ ਉਹ ਬੇਜਾਨ ਜਾਨਵਰ ਨੂੰ ਪਤਾ ਕੀ ਤੇ ਗਊ ਨੂੰ ਅਸੀਂ ਮਾਦਾ ਕਹਿੰਦੇ ਆ ਅਸੀਂ ਤੇ ਸਮਝਾਂਗੇ ਇਹਨਾਂ ਦੇ 302 ਦਾ ਬਰਚਾ ਹੁਣ ਅਗੇ ਜਾ ਜਿਸ ਤਰ੍ਹਾਂ ਕਿੰਨੇ ਪਤਾ ਨਹੀਂ ਕਿੰਨੇ ਕਦੋਂ ਦੀ ਹਾਂ ਨਹੀਂ ਆਏਗਾ ਗਊ ਸੰਵਰਤਨ ਪਾਈਏਗੇ ਸੰਵਰਤਨ ਲਈ ਆਹ ਕੀ ਹੋ ਗਈ ਗੱਲ ਹਾਂ ਅੱਜ ਜਿਹੜਾ ਅੱਜ ਜਨਾਲ ਥਾਣੇ ਦੇ ਬਾਹਰ ਤੋਂ ਚੱਲਾ ਜਿਹੜਾ ਗਊਆਂ ਦਾ ਟਰੱਕ ਫੜੇਗਾ ਭਲਾ ਕੀ ਕਰਨ ਕੋ ਇਹਦੇ 'ਚ ਗਊ ਰੱਖਿਆ ਦਲ ਪੰਜਾਬ ਦੇ ਪ੍ਰਧਾਨ ਆ ਜੈਕਪਾਲ ਜੀ ਨੇ ਸੂਚਿਤ ਕੀਤਾ ਸੀ ਉਹਨਾਂ ਨੂੰ ਸੂਚਨਾ ਮਿਲੀ ਸੀ ਵੀ ਅਜਨਾਲਾ ਸਾਈਡ ਤੋਂ ਇੱਕ ਟਰੱਕ ਆਇਆ ਉਹਦੇ ਵਿੱਚ 20-22 ਦੇ ਕਰੀਬ ਗਾਵਾਵਾ ਉਹ ਬੰਨ ਕੇ ਆਊਟ ਆਫ ਸਟੇਟ ਲੈ ਕੇ ਜਾ ਰਹੇ ਨੇ ਉਹਨਾਂ ਨੇ ਪਿੱਛਾ ਕੀਤਾ ਕਿਥੇ ਸਾਡੀ ਪੁਲਿਸ ਨੇ ਉਹਨੂੰ ਬੌਨਡ ਕੀਤਾ ਤੇ ਟੋਲ ਪਲਾਜ਼ਾ ਨਿੰਜਰਪੁਰਾ ਜਿਹੜਾ ਉਹਨੂੰ ਰੋਕਿਆ ਗਿਆ ਉਹਦੇ ਇਸਕਰੀਬ 20 ਤੋਂ 22 ਦੇ ਕਰੀਬ ਗੱਜਿਆ ਨੇ ਜੀ ਤੇ ਉਹ ਰਾਉਂਡ ਅਪ ਕਰ ਲਏ ਗਏ ਨੇ ਇਹਨਾਂ ਕੋਲ ਜੋ ਇਹਨਾਂ ਦੀ ਸਟੇਟਮੈਂਟ ਮੁਤਾਬਕ ਜੋ ਐਜ ਤੱਕ ਰੂਲ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਕੇ ਐਫਆਰ ਦਰਜ ਕਰ ਰਹੇ ਹਾਂ ਇਹਦੇ ਵਿੱਚ ਤਿੰਨ ਬੰਦੇ ਹੁਣ ਤੱਕ ਜਿਹੜੇ ਉਹ ਅਰੈਸਟ ਕੀਤੇ ਨੇ ਇੱਕ ਤਾਂ ਹੈਗਾ ਜੀ ਇਹਦੇ ਵਿੱਚ ਜਿਹੜਾ ਟਰੱਕ ਦਾ ਮਾਲਕ ਆ ਮਨਦੀਪ ਸਿੰਘ ਇਹ ਗੁਜਰਪੁਰਾ ਅਜਨਾਲੇਪਿੰਡ ਆ ਜੀ ਦੂਸਰਾ ਹੈਗਾ ਅਮਰਵੀਰ ਸਿੰਘ ਉਹ ਡਰਾਈਵਰ ਆ ਉਹ ਵੀ ਗੁਜਰਪੁਰਾ ਅਜਨਾਲਾ ਤੇ ਤੀਸਰਾ ਰਣਜੀਤ ਸਿੰਘ ਹੈ ਪੁੱਤਰ ਮਨਜੀਤ ਸਿੰਘ ਗੁਜਰਪੁਰਾ ਜਿਹੜਾ ਇਹਨਾਂ ਦਾ ਮੇਨ ਸੰਚਾਲਕ ਜਾਂ ਜੋ ਇਹ ਚੀਜ਼ ਨੂੰ ਇਸ ਧੰਦੇ ਨੂੰ ਗਲਤ ਧੰਦੇ ਨੂੰ ਅੰਜਾਮ ਦਿੰਦਾ ਸੀ ਉਹ ਸਾਹਬ ਸਿੰਘ ਹੈ ਪੁੱਤਰ ਮਨਜੀਤ ਸਿੰਘ ਗੁੱਜਰਪੁਰਾ ਉਧਰ ਵੀ ਸਾਡੀਆਂ ਟੀਮਾਂ ਗਈਆਂ ਨੇ ਜੀ ਉਹਨੂੰ ਉਹਨੂੰ ਜਲਦ ਗ੍ਰਿਫਤਾਰ ਕਰਕੇ ਕਾਨੂੰਨੀ ਅਸ்க ਜਿੰਨਾ ਹੋਰ ਸਰ ਕਿੰਨੀਆਂ ਗਈਆਂ ਸੀ ਕੋਈ 20 ਦੇ ਕਰੀਬ ਨੇ ਹੁਣ ਬਾਕੀ 20 ਤੋਂ 22 ਦੇ ਦਰਮਿਆਨ ਨੇ ਦੇਖ ਰਹੇ ਜੀ ਮੋਦੀ ਜੀ ਇਹੋ ਕੀ ਕਰ ਰਹੇ ਫਿਲਹਾਲ ਹੁਣ ਹੀ ਡਾਉਨ ਆਪ ਕੀਤੇ ਨੇ ਪੁਸ਼ੀ ਹੈ ਚਲਦੀ ਹੈ ਜੀ ਅਸੀਂ ਇਹਨਾਂ ਨੂੰ ਬਰੀਕੀ ਨਾਲ ਥੋਰਲੀ ਵੈਰੀਫਾਈ ਕਰਾਂਗੇ ਤੇ ਜਿਹੜਾ ਹੈਗਾ ਬਈ ਪਹਿਲਾਂ ਅਜਿਹੇ ਕਿੰਨੇ ਕਿ ਕਿਹੋ ਜਿਹਾ ਘਟਨਾ ਕਰਮ ਕਰ ਚੁੱਕੇ ਨੇ ਉਹ ਸਾਰਾ ਤੈ ਤੱਕ ਜਾਵਾਂਗੇ ਹਿਲਾਲ ਇਹਨਾਂ ਦੇ ਦਸਨ ਮੁਤਾਬਕ ਅਸਾਮ ਲੈ ਕੇ ਜਾ ਰਹੇ ਸੀ ਉਥੇ ਕੌਣ ਖਰੀਦਦਾ ਇੱਥੇ ਕੌਣ ਸੇਲ ਕਰਦਾ ਪੰਜਾਬ ਚ ਇਹ ਜੀ ਹੋਰ ਕਿੱਥੇ ਕਿੱਥੇ ਇਹ ਚੀਜ਼ ਹੋਈ ਹੈ ਉਹ ਸਾਰਾ ਬਰੀਕ